ਚਾਚਾ ਜੀ, ਕੋਈ ਗੱਲਬਾਤ ਹੋਈ ਏ?
ਓ ਯਾਰ, ਗੱਲ ਗੁੱਲ ਕਾਹਦੀ ਹੋਣ ਡਈ ਆ ਤੇਰੇ ਹੁੰਦਿਆਂ? ਪੁੱਤ, ਮੈਨੂੰ ਰਹਿਣ ਦਾ ਕੋਈ ਨਹੀਂਗਾ। ਮੈਨੂੰ ਇਹ ਪਤਾ ਵੀ ਨਾ ਨਿੱਕੀ ਨਿੱਕੀ ਗੱਲਾਂ ਨਾ ਚੌਂਕੇ ਤੋਂ ਹੀ ਚਾਲੂ ਹੁੰਦੀਆਂ ਵਾ, ਠੀਕ ਨੀ? ਤੇ ਬੰਦਾ ਮੁੜ ਕੇ ਚੰਗਾ ਨੀਗਾ ਲੱਗਦਾ।
ਚਲੋ
ਤੇ ਮਾੜਾ ਮੋਟਾ ਕੂਨੇ ਬੋਲ ਇੱਕ ਦੂਜੇ ਦੀ ਇੱਜ਼ਤ ਕਰਦੇ ਤੇ ਮੁੜ ਕੇ ਇੱਥੋਂ ਹੀ ਜਾਂਦੇ ਲੱਗਾ। ਤੇ ਗੱਲ ਤੇ ਹੈਗੀ ਆ ਵੀ ਦੋਵਾਂ ਫੁਲਕਿਆਂ ਦੀ, ਠੀਕ ਨੀ? ਤੁਸੀਂ ਆਪਣੇ ਟੱਬਰ ਦੇ ਲਾਈ ਜਾ, ਇਹਨਾਂ ਆਪਣੇ ਲਾਹ ਕੇ ਖਾਈ ਜਾਣੇ ਆ। ਤੇ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਗੱਲ ਵੀ ਸਹੀ ਆ ਪਿੰਦਰਾ।
ਆ ਨਹੀਂ, ਹੈ ਤੇ ਸਹੀ ਏ।
ਤੇ ਗੱਲਾਂ ਰੌਲਾ ਤੇ ਪੈਂਦਾ ਰੋਟੀਆਂ ਤੋਂ ਘਰਾਂ ਦੇ ਵਿੱਚ, ਹੈਂ?
ਆ ਮਹਿੰਗਾਈ ਵੀ ਬਥੇਰੀ ਏ।
ਉਹ ਤਾਂ ਜਾਂ ਕੁਛ ਵੀ ਲਾ ਲਾ, ਪਰ ਹੁਣ ਤੁਸੀਂ ਪੁੱਤ ਸਿਆਣਾ ਹੀ ਆ, ਹੈਂ?
ਅਸੀਂ ਵੀ ਹਿਸਾਬ ਨਾਲ ਤੁਹਾਡੇ ਤੇ ਬੋਝ ਹੀ ਬਣੇ ਆ ਤੇ।
ਉਹ ਨਹੀਂ ਨਹੀਂ ਪੁੱਤ, ਬੋਝ ਵਾਲੀ ਗੱਲ ਕੋਈ ਨੀ ਗੀ। ਚੱਲ ਇਹ ਆ ਤੁਸੀਂ ਮਾੜਾ ਮੋਟਾ ਨਾਲ ਹੁਣ ਆਪਣਾ ਨਹੀਂ ਕਰਨਾ, ਠੀਕ ਨੀ? ਸਮੇਂ ਦਾ ਕੋਈ ਪਤਾ ਨਹੀਂ ਪੁੱਤ, ਕਿਤੇ ਮਾੜਾ ਤੇ ਕਿਤੇ ਚੰਗਾ ਆ ਜਾਣਾ, ਠੀਕ ਨੀ?
ਬਿਲਕੁਲ ਤੇ।
ਹਾਂ, ਤੇ ਕੋਈ ਗੱਲ ਨੀ, ਟਾਈਮ ਪੁੱਤ ਲੰਘ ਜਾਣਾ ਵਾ, ਗੱਲਾਂ ਯਾਦ ਰਹਿ ਜਾਂਦੀਆਂ ਵਾ।
ਤੁਹਾਡੇ ਸਾਹਮਣੇ ਹੀ ਸਭ ਕੁਝ ਹੋ ਗਿਆ ਵਾ।
ਸਾਡੇ ਵੱਲ ਜਦੋਂ ਜਾਂਦੀ ਹੁੰਦੀ ਸੀ, ਕਦੀ ਮੈਨੂੰ ਆਹ ਦੇ ਦੇ, ਸ਼ਾਲ ਦੇ ਦੇ, ਕੋਟੀ ਦੇ ਦੇ, ਕਿਸੇ ਕੱਪੜੇ ਦੀ ਲੋੜ ਪੈਣੀ, ਮੈਂ ਤਾਂ ਵੀ ਦੇ ਦੇਣਾ। ਮੈਂ ਤੇ ਇੰਨੀਆਂ ਗੱਲਾਂ ਕਦੀ ਸੁਣਾਈਆਂ ਨਹੀਂ, ਇਹ ਤਾਂ ਪੁੱਟ ਪੁੱਟ ਪਿਛਲੀਆਂ ਦੱਸਦੀ ਹੈ।
ਮੰਮੀ, ਹੁਣ ਫਿਰ ਕੀ ਕਰੀਏ? ਸੁਣਨੀਆਂ ਤੇ ਪੈਣੀਆਂ ਹੀ ਅਗਲਿਆਂ ਦੀਆਂ। ਹੁਣ ਉਹਨਾਂ ਦੇ ਘਰ ਆਣ ਕੇ ਬੈਠੇ ਆ, ਕੀ ਕਰੀਏ ਹੁਣ? ਉਹਨਾਂ ਨਾਲ ਗਾੜੀਓਂ ਲੜੀਏ? ਜੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਕਿ ਮੇਰੇ ਪੇਕੇ ਚੱਲ ਜਾਂਦੇ ਆ, ਉਦੋਂ ਵੀ ਨਹੀਂ ਤੁਸੀਂ ਮੰਨੇ। ਆਂਦੇ ਸੀ ਵੀ ਨਹੀਂ, ਉੱਥੇ ਜਾ ਕੇ ਨਹੀਂ ਬਹਿਣਾ ਹੈਗਾ।
ਨਹੀਂ ਆ ਤੇਰਾ ਪਿਓ ਹੀ ਨਹੀਂ ਮੰਨਦਾ, ਮੈਂ ਤਾਂ ਬਥੇਰਾ ਕਿਹਾ ਸੀ। ਮੈਂ ਕਿਹਾ ਚੱਲ ਇੱਧਰ ਉੱਧਰ ਹੋ ਕੇ ਟਾਈਮ ਕੱਢ ਲਈਏ।
ਉੱਥੇ ਮੰਮੀ ਜਾਂਦੇ ਤੇ ਅਗਲਿਆਂ ਨੇ ਗੱਲਾਂ ਤੇ ਨਹੀਂ ਨਾ ਕਰਨੀਆਂ, ਉਹਨਾਂ ਨੂੰ ਆਪਣੀ ਧੀ ਦਾ ਦੁੱਖ ਤੇ ਹੋਣਾ ਸੀ ਨਾ।
ਗੱਲ ਤਾਂ ਪੁੱਤ ਤੇਰੀ ਠੀਕ ਆ, ਪਰ ਜਦੋਂ ਵੇਲਾ ਹੀ ਲੰਘ ਜੇ ਤੇ ਹੁਣ ਕੀ ਕਰਨਾ? ਹੁਣ ਤਾਂ ਇੱਥੇ ਆ ਗਏ ਆ, ਹੁਣ ਥੋੜੇ ਜਾਂਦੇ ਚੰਗੇ ਲੱਗਦੇ ਆ।
ਫੁੱਲ ਵੀਡੀਓ ਦੇਖਣ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।